ਜਗਰਾਜ, ਮੈਂ ਹੱਥ ਤੋਂ ਮਾਰ ਲਿਆ ਮਾੜਾ ਜਿਹਾ, ਹੱਥ ਤੋਂ ਮਾਰੀ ਲਿਆ ਮਾੜਾ ਜਿਹਾ, ਥੋੜ੍ਹਾ ਜਿਹਾ ਮੂੰਹ 'ਚ ਘੁਮਾ ਕੇ ਲੈ ਕੇ ਇੱਥੇ ਨੂੰ। ਠੀਕ ਹੈ। ਸਤਿ ਸ੍ਰੀ ਅਕਾਲ ਕਿਸਾਨ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਕਿਸਾਨ ਵੀਰੋ, ਅੱਜ ਲੈ ਕੇ ਆਏ ਹਾਂ ਜੀ ਨੀਲੀ ਰਾਵੀ ਦੇ ਵਿੱਚ ਇੱਕ ਬਹੁਤ ਵਧੀਆ ਚੰਗੀ ਖੂਬਸੂਰਤ ਇਹ ਮੱਝ। ਸੋ ਦੋਸਤੋ, ਨੀਲੀ ਰਾਵੀ ਦੇ ਵਿੱਚ ਹੈਗੀ ਆ, ਬਹੁਤ ਵਧੀਆ ਚੰਗੀ ਖੂਬਸੂਰਤ ਆ ਦੋਸਤੋ, ਹੈਵੀ ਹੈਗੀ ਆ, ਐਕਸਟਰਾ ਆਰਡੀਨਰੀ ਹਾਈਟ ਲੈਂਥ ਹੈਗੀ ਆ ਦੋਸਤੋ, ਵਜਨਦਾਰ ਹੈਗੀ ਆ। ਵੀਰ ਹੋਣਾ ਦੇ ਕੋਲ ਵਪਾਰ ਦੀ ਲਾਈਨ ਹੈਗੀ ਆ ਦੋਸਤੋ, ਚੰਗੇ ਪਸ਼ੂ ਪਹਿਲਾਂ ਵੀ ਐਨੀਮਲ ਆਉਂਦੇ ਰਹੇ ਵੀਰ ਹੋਣਾ ਦੇ ਕੋਲ। ਇਸ ਟਾਈਮ ਜਿਹੜੀ ਨੀਲੀ ਰਾਵੀ ਦੇ ਵਿੱਚ ਦੋਸਤੋ ਵੀਰ ਹੋਣਾ ਨੇ ਇਹ ਮੱਝ ਲੈ ਕੇ ਆਂਦੀ ਆ। ਸੋ ਜਾਣਕਾਰੀ ਵੀਰ ਹੋਣਾ ਦੇ ਪਾਸੋਂ ਲਵਾਂਗੇ, ਪੁੱਛ ਲੈਂਦੇ ਵੀਰ ਹੋਣਾ ਦੇ ਕੋਲੋਂ ਕਿਸ ਥਾਂ ਟਿਕਾਣੇ ਤੇ ਦੋਸਤੋ ਇਹ ਜਿਹੜੀ ਮੱਝ ਖੜੀ ਆ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਪਹਿਲਾਂ ਤਾਂ ਵੀਰ ਜੀ ਇੱਕ ਆਪਣਾ ਨਾਮ ਦੇ ਨਾਲ ਫੁੱਲ ਐਡਰੈਸ ਜ਼ਰੂਰ ਦੱਸ ਦਈਏ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਡੈਡੀ ਦਾ ਨਾਮ ਸਰਦਾਰ ਸੂਬਾ ਸਿੰਘ ਜੀ।
ਠੀਕ ਹੈ,
ਪਿੰਡ ਆਪਣਾ ਵਾਰਸਲਾ ਜੱਟਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ ਜੀ।
ਹਾਂਜੀ, ਠੀਕ ਹੈ ਜੀ,
ਇਹ ਮੋਗਾ ਤੋਂ ਮਹੂ ਰੋਡ ਦੇ ਉੱਪਰ ਆ ਜਾਂਦਾ ਪਿੰਡ ਪੀਰ ਮੁਹੰਮਦ, ਉਹਦੇ ਨਾਲ ਪਿੰਡ ਪੈਂਦਾ ਆਪਣਾ ਛੋਟਾ ਜਿਹਾ ਵਾਰਸ ਵਾਲਾ ਜੱਟਾ।
ਠੀਕ ਹੈ ਜੀ, ਠੀਕ ਆ। ਸੋ ਜਗਰਾਜ ਵੀਰ ਜੀ, ਇੱਕ ਆਪਣੇ ਜਿਹੜੇ ਕੰਟੈਕਟ ਨੰਬਰ ਨੇ ਉਹ ਜ਼ਰੂਰ ਦੱਸੀਏ ਆਪਾਂ ਨੂੰ
ਹਾਂਜੀ, 9417 66502, 9417 66502।
ਜੀ। ਠੀਕ ਹੈ ਜੀ, ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੰਟੈਕਟ ਨੰਬਰ, ਤੁਸੀਂ ਸੰਪਰਕ ਕਰ ਸਕਦੇ ਹੋ ਕਿਸੇ ਟਾਈਮ ਵੀ ਵੀਰ ਹੋਣਾ ਦੇ ਨਾਲ। ਇਹ ਜਿਹੜੀ ਨੀਲੀ ਰਾਵੀ ਦੇ ਵਿੱਚ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤੁਸੀਂ ਖਰੀਦ ਸਕਦੇ ਹੋ। ਸੋ ਜਗਰਾਜ ਵੀਰ ਜੀ, ਆਪਾਂ ਇਹ ਨੀਲੀ ਰਾਵੀ ਦੀ ਅੱਜ ਜਿਹੜੀ ਮੱਝ ਲੈ ਕੇ ਆਏ ਹਾਂ, ਇਹ ਸਾਨੂੰ ਪਾਈਏ ਚਾਨਣਾ ਵੀ ਕਿੰਨਵਾਂ ਸੂਆ ਆਪਣੇ ਕੋਲ ਸੂਣ ਜਾ ਰਹੀ ਹੈਗੀ?
ਹਾਂਜੀ, ਇਹ ਘਰ ਦੇ ਤਾਂ ਜੀ ਤੀਜਾ ਹੀ ਦੱਸਦੇ, ਪਰ ਆਪਾਂ ਚੌਥਾ ਹੀ ਮੰਨ ਰਹੇ ਵੀ ਚੌਥੇ ਹੋਊਗੀ ਮੱਝ।
ਚੌਥਾ ਸੂਆ ਜੀ।
ਹਾਂ, ਚੌਥਾ ਸੂਆ ਸੂਣ ਨੂੰ ਤਿਆਰ ਆ ਯਾਨੀ ਕਿ, ਤੇ 15 ਕੁ ਦਿਨ ਲੈ ਜੂਗੀ, 15 ਕੁ ਦਿਨ ਦੀ ਕੱਚੀ ਹੈ ਯਾਨੀ ਕਿ।
ਠੀਕ ਆ ਜੀ, ਠੀਕ ਆ ਜੀ। 15 ਦਿਨ ਹਜੇ ਲੈ ਜਾਵੇਗੀ।
ਹਾਂ, ਢਿੱਲਾ ਢੁੱਲਾ ਕਾਫੀ ਪਈਆਂ ਨੇ ਮੱਝ ਦੇ ਤਾਂ।
ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਵਧੀਆ ਚੰਗੀ ਆਰਡਰ ਦੀ ਬਹੁਤ ਵਧੀਆ ਖੂਬਸੂਰਤ ਹੈਗੀ ਆ।
ਹਾਂਜੀ, ਲੇਵਾ ਲੂਆ ਬਹੁਤ ਕਮਾਲ ਦਾ,
15 ਦਿਨ ਹਜੇ ਤਕਰੀਬਨ ਇਸ ਨੇ ਲੈ ਜਾਣੇ ਆ। ਵੀਰ ਹੋਣਾ ਜਿੱਦਾਂ ਦੱਸਿਆ, 15 ਦਿਨ ਹਜੇ ਆਰਾਮ ਨਾਲ ਇਸ ਨੇ ਲੈ ਜਾਣੇ ਆ। ਲੇਵਾ ਭਰਨਾ ਸ਼ੁਰੂ ਕੀਤਾ, ਹਜੇ ਲੇਵਾ ਇਸ ਨੇ ਬਿਲਕੁਲ ਬਣਾ ਕੇ ਜਿਹੜਾ ਤਿਆਰ ਕਰਨਾ।
ਵੱਧ ਨੂੰ ਕੋਈ ਦੋ ਘੱਟ
ਢਿੱਲਾਂ ਕਾਫੀ ਜ਼ਿਆਦੀਆਂ ਨੇ, ਵੱਟ ਵੁੱਟ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਵੱਟ ਹਜੇ ਕਾਫੀ ਜ਼ਿਆਦੇ ਹਨ।
ਲੇਵਾ ਦੋਸਤੋ ਬਹੁਤ ਵਧੀਆ ਚੰਗਾ ਅਡਰ ਬਣਾ ਕੇ ਇਸਨੇ ਤਿਆਰ ਕਰਨਾ। ਮੱਝ ਕਾਫੀ ਖੂਬਸੂਰਤ ਆ ਦੋਸਤੋ ਨੀਲੀ ਰਾਵੀ ਦੇ ਵਿੱਚ। ਜਿਹੜੀ ਸਿੰਗਾਂ ਦੀ ਬਣਤਰ ਇੱਕ ਵਾਰੀ ਮੈਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ, ਜਿਹੜੀ ਬਾਡੀ ਸਟਰਕਚਰ ਆ, ਜਿਹੜੀ ਸਿੰਗ ਦੀ ਬਣਤਰ ਆ, ਅੱਖ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਿੱਲੀ ਅੱਖ ਆ ਦੋਸਤੋ, ਸਿੰਗਾਂ ਦੀ ਬਣਤਰ ਬਿਲਕੁਲ ਕੁੰਡੇ ਸਿੰਗ ਨੇ। ਬਾਕੀ ਮੱਝ ਦੇ ਕੱਦ ਕਾਠ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਫੱਬਦੇ ਹਨ।
ਵਜਨ ਵੁਜਨ ਬਹੁਤ ਜ਼ਿਆਦਾ, ਝੋਲੀ ਬਹੁਤ ਜ਼ਿਆਦਾ ਮੱਝ ਦੀ।
ਠੀਕ ਆ ਜੀ। ਸੋ ਜਗਰਾਜ ਵੀਰ ਜੀ, ਕੋਈ ਆਪਣੇ ਦੂਜੇ ਸੂਬੇ ਜਾਂ ਤੀਜੇ ਸੂਬੇ ਦਾ ਮਿਲਕ ਆਪਾਂ ਨੂੰ ਅੱਗੋਂ ਕਿਸੇ ਨੇ ਦੱਸਿਆ ਹੋਵੇ ਘਰ ਨੇ ਵੀ ਕਿੰਨਾ ਕੁ ਚੁਆਈ ਕਰਵਾਈ?
14-15 ਲੀਟਰ ਕਹਿੰਦੇ ਸੀ ਚੋਇਆ ਸੀ।
ਠੀਕ ਹੈ ਜੀ।
ਤੇ ਪਰ ਕੱਢੇਗੀ ਵੀ ਮੱਝ, ਇੱਕ ਤਾਂ ਹੁੰਦਾ ਵੀ ਕਹਿ ਦੇਣਾ, ਗਪੌੜ ਛੱਡ ਦੇਣਾ, ਪਰ ਕੱਢਣ ਵਾਲੇ ਵਜੂਦ ਦੇ ਹਿਸਾਬ ਨਾਲ ਕੱਢੇਗੀ ਵੀ ਮੱਝ ਵੀ 14-15 ਕਿਲੋ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਨਾਲੇ ਐਡੇ ਵੱਡੇ ਸਟਰਕਚਰ ਦੀ ਮੱਝ ਨੂੰ 15-14 ਲੀਟਰ ਦੀ ਆਪਾਂ ਕਹਿ ਸਕਦੇ ਹਾਂ ਨੋਰਮਲ।
ਬਾਡੀ ਹੈ ਨਾ। ਹਾਂ, ਦੇਖੋ ਕਿੱਥੋਂ ਕਿੱਥੋਂ ਲੈ ਕੇ ਸ਼ੁਰੂ ਹੁੰਦੀ ਹੈ, ਕਿੱਥੋਂ ਜਾ ਕੇ ਥੱਲੇ ਆ, ਭਾਰੀ ਬਾਡੀ ਦੀ ਮੱਝ।
ਬਿਲਕੁਲ। ਬਾਕੀ ਦੋਸਤੋ ਜਿਹੜਾ ਬਾਡੀ ਸਟਰਕਚਰ ਆ ਤੁਸੀਂ ਖੁਦ ਵੇਖ ਸਕਦੇ ਹੋ, ਹੈਵੀ ਵਜਨਦਾਰ ਜਿਹੜੀ ਇਹ ਮੱਝ ਹੈਗੀ ਆ। ਬਾਕੀ ਜਿਹੜੀਆਂ ਨਿਸ਼ਾਨੀਆਂ ਨੇ ਬਿਲਕੁਲ ਨੀਲੀ ਰਾਵੀ ਦੇ ਵਿੱਚ ਤੁਸੀਂ ਉਹ ਵੀ ਨੋਟ ਕਰ ਸਕਦੇ ਹੋ। ਸਾਰੀਆਂ ਨਿਸ਼ਾਨੀਆਂ ਵਿੱਚ ਵੀ ਪੂਰੀ ਆ। ਸੂਹ ਤੋਂ ਲੈ ਕੇ ਦੋਸਤੋ ਜਿਹੜੀ ਪੂਛ ਦੀ ਲੰਬਾਈ, ਪੈਰਾਂ ਦੇ ਵਿੱਚ ਨਿਸ਼ਾਨ ਦੋਸਤੋ ਪੈਰ ਤੋਂ ਉੱਤੇ ਹਨ।
ਪੂਛ ਥੋੜੀ ਜਿਹੀ ਉਹਨਾਂ ਕੱਟਤੀ, ਬਾਕੀ ਪੂਛ ਬਹੁਤ ਭਾਰੀ ਹੈ।
ਬਾਕੀ ਠੀਕ ਹੈ ਜੀ, ਠੀਕ ਆ।
ਵਾਲ ਵੂਲ ਹੁਣ ਬਣਾਈ ਹੋਈ ਨਾ ਮੱਝ ਤੋਂ, ਕਟਿੰਗ ਕੀਤੀ ਹੋਈ।
ਕਾਫੀ ਸੋਹਣੀ ਮੱਝ ਹੈਗੀ ਆ ਦੋਸਤੋ। ਬਾਕੀ ਜਗਰਾਜ ਵੀਰ ਜੀ, ਜੇ ਆਪਾਂ ਮੁੱਲ ਦੀ ਵੀ ਗੱਲ ਕਰੀਏ, ਕੀ ਮੁੱਲ ਆਪਾਂ ਭਾਅ ਕਰਦੇ ਪਏ?
ਮੁੱਲ ਇਹਦਾ ਲੈਣ ਦੇਣ ਹੀ ਕਰਾਂਗੇ ਜੀ ਆਪਾਂ, 80,000 ਰੁਪਇਆ ਲੈਣਾ ਵਾ, ਕੋਈ 500-700 ਛੱਡਾਂਗੇ, ਜ਼ਿਆਦਾ ਨਹੀਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ,
ਜੇ ਮੁੱਲ ਭਾਵੇਂ ਕਰੀਏ 90 ਕਰ ਲਈਏ, ਲੱਖ ਕਰ ਲਈਏ, ਲੋਕਾਂ ਨੂੰ ਆਪਾਂ ਉਹ ਨਹੀਂ ਕਰਨਾ ਹੈਗਾ।
ਠੀਕ ਆ। ਸੋ ਹਾਂਜੀ, ਠੀਕ ਆ।
ਬਾਕੀ ਜਿਹੜਾ ਲੈਣਾ 80,000 ਲੈਣਾ।
ਸੋ ਕਿਸਾਨ ਵੀਰੋ, ਵੀਰ ਉਹਨਾਂ ਨੇ ਕੋਈ ਡਿਮਾਂਡ ਨਹੀਂ ਕੀਤੀ ਗੀ, ਇੱਕ ਪੱਕੇ ਤੌਰ 'ਤੇ ਮਤਲਬ ਕਿ ਮੁੱਲ ਕੀਤਾ ਵੀ 80,000 ਜੈਸ ਨੋ ਵਾਲੀ ਗੱਲ ਕੀਤੀ ਆ। ਬਾਕੀ ਠੀਕ ਆ, ਥੋੜ੍ਹਾ ਬਹੁਤਾ ਮਾਨਤਾਨ ਉਹਨਾਂ ਇਹ ਵੀ ਕਿਹਾ ਵੀ ਮਾਨਤਾਨ ਹੋ ਜਾਏਗਾ 80,000 ਚੋਂ, ਕੋਈ 85 ਜਾਂ 90 ਜਾਂ ਲੱਖ ਜਾਂ 1.25 ਲੱਖ ਦੀ ਕੋਈ ਡਿਮਾਂਡ ਨਹੀਂ ਹੈਗੀ ਗੀ।
500-700 ਚੱਲ ਛੱਡ ਦਿਆਂਗੇ ਵੀਰ ਕੋਈ ਆ ਗਿਆ।
ਬਾਕੀ ਜੋ ਲੈਣ ਦੇਣ ਆ ਉਹਦੇ ਵਿੱਚੋਂ ਵੀ ਥੋੜ੍ਹਾ ਬਹੁਤਾ ਆਏ ਦਾ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਬਾਕੀ ਜਿਹੜੀ ਦੋਸਤੋ ਮੱਝ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਬਾਕੀ 14-15 ਲੀਟਰ ਦੀ ਮਿਲਕ ਦੀ ਕਪੈਸਿਟੀ ਹੈਗੀ ਆ। ਹਜੇ ਤਕਰੀਬਨ 15 ਦਿਨ ਪਏ ਹਨ ਦੋਸਤੋ ਸੂਣ ਦੇ ਵਿੱਚ। ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਿਲਕੁਲ ਸੋਹਣਾ ਥਣ ਹੈਗਾ। ਥੋੜ੍ਹਾ ਜਿਹਾ ਜਦੋਂ ਹਵਾਨਾ ਬਿਲਕੁਲ ਬਣਾ ਲਿਆ, ਹੋਰ ਵੀ ਥਣ ਨਿਖੜਨੇ ਸਾਹਮਣੇ ਆ ਸਕਦੇ ਹਨ ਦੋਸਤੋ। ਮੁੱਠੀ ਭਰ ਥਣ ਦੋਸਤੋ ਤੁਸੀਂ ਵੇਖ ਸਕਦੇ ਹੋ, ਚੰਗਾ ਸੋਹਣਾ।
ਤਾਂ ਤੋਂ ਉਦੋਂ ਬੰਨ੍ਹਣਗੇ ਵੀ ਜਦੋਂ ਲੇਵਾ ਭਰ ਜੂ, ਫਿਰ ਦਿਸੂਗੀ।
ਮਿਲਕ ਵੇਨ ਚੰਗੀਆਂ ਨੇ ਦੋਸਤੋ, ਉੱਪਰੀਆਂ ਮਿਲਕ ਵੇਨ ਨੇ। ਖੂਬਸੂਰਤ ਇਹ ਜਿਹੜੀ ਮੱਝ ਹੈਗੀ ਨੀਲੀ ਰਾਵੀ ਦੇ ਵਿੱਚ। ਜਗਰਾਜ ਵੀਰ ਨੂੰ ਕਹਾਂਗੇ ਇੱਕ ਵਾਰੀ ਖੋਲ੍ਹ ਕੇ ਆਪਾਂ ਜ਼ਰੂਰ ਇਹਨੂੰ ਤੋਰ ਲਈਏ। ਬਹੁਤ ਵਧੀਆ ਦੋਸਤੋ, ਚੰਗੀ ਪਿੱਠ ਪੁੜੇ ਦੀ ਪਹਿਲਾਂ ਵੀ ਤੁਹਾਨੂੰ ਦੱਸ ਦਿੱਤਾ, ਹੈਵੀ ਵਜਨਦਾਰ ਆ ਦੋਸਤੋ, ਬਹੁਤ ਵਧੀਆ ਚੰਗੀ ਰਾਜੀ ਇਹ ਜਿਹੜੀ ਮੱਝ ਹੈਗੀ ਵੀਰ ਹੋਣਾਂ ਦੇ ਕੋਲ ਨੀਲੀ ਰਾਵੀ ਦੇ ਵਿੱਚ। ਬਾਕੀ ਬਹੁਤ ਵਧੀਆ ਚੰਗੇ ਮਿਲਕ ਦੀ ਆਸ ਕੀਤੀ ਜਾਂਦੀ ਆ। ਬਾਕੀ ਜਿਹੜੀ AI ਹੋਈ ਆ, ਜੇ ਵੀਰ ਹੋਣਾਂ ਨੂੰ ਪਤਾ ਹੋਇਆ ਤੇ ਉਹ ਵੀ ਆਪਾਂ ਪੁੱਛ ਲਵਾਂਗੇ ਵੀਰ ਹੋਣਾਂ ਦੇ ਕੋਲੋਂ ਆ ਕਿਸ ਬਰੀਡ ਦੇ ਵਿੱਚ ਅੱਗੇ AI ਹੋਈ ਆ, ਕਿਉਂਕਿ ਵਪਾਰ ਦੀ ਲਾਈਨ ਆ ਵੀਰ ਹੋਣਾਂ ਦੀ, ਅੱਗੋਂ ਕਈ ਵਾਰ ਨਹੀਂ ਪਤਾ ਲੱਗਦਾ ਇੰਜੈਕਸ਼ਨ। ਵੀਰ ਜੀ, AI ਦਾ ਪਤਾ ਕੁਛ ਅੱਗੇ, ਮਤਲਬ ਕਿ ਨੀਲੀ ਰਾਵੀ ਦਾ ਕੋਈ ਕੀਤਾ ਗਿਆ ਹੋਵੇ?
ਟੀਕਾ ਭਰਵਾਇਆ ਉਹਨਾਂ ਵੀ ਚੰਗਾ, ਪਰ ਪਤਾ ਨਹੀਂ ਵੀ ਕਿਹੜੇ ਦਾ ਜਾਂ ਕਿਹੜੇ ਦਾ ਨਹੀਂ, ਹਨਾ। ਨੀਲੀ ਰਾਵੀ ਦਾ ਟੀਕਾ।
ਠੀਕ ਹੈ ਜੀ, ਉਹਦੇ ਬਾਰੇ ਚਲੋ ਉਹਦੇ ਬਾਰੇ ਆਪਾਂ ਨਹੀਂ ਕੋਈ ਹੈ ਨਾ ਪ੍ਰੂਫ ਕਰ ਦੇਗੇ।
ਹਾਂ, ਨੀਲੀ ਰਾਵੀ ਦਾ ਟੀਕਾ ਉਹਨਾਂ ਆਪਾਂ ਨੂੰ ਇੰਨਾ ਕਿਹਾ ਵੀ ਨੀਲੀ ਰਾਵੀ ਦਾ ਟੀਕਾ ਹੀ ਭਰਵਾਇਆ, ਪਰ ਇਹ ਨਹੀਂ ਪਤਾ ਵੀ ਕਿਹੜੇ ਸਾਹ ਦਾ ਜਾਂ ਕਿਹਦਾ।
ਠੀਕ ਆ ਜੀ, ਠੀਕ ਆ। ਬਾਕੀ ਹੋ ਠੀਕ ਆ, ਚੰਗੀ ਉਮੀਦ ਕੀਤੀ ਜਾਂਦੀ ਆ।
ਬਾਕੀ ਮੱਝ ਚੰਗੀ ਆ, ਉਹਨਾਂ ਚੰਗਾ ਹੀ ਟੀਕਾ ਭਰਾਇਆ ਹੋਣਾ, ਮਾੜਾ ਟੀਕਾ ਤਾਂ ਭਰਾਉ।
ਠੀਕ ਆ। ਬਾਕੀ ਜਗਰਾਜ ਵੀਰ ਜੀ, ਥਣਾਂ ਦੀ ਬਾਕੀ ਤੁਸੀਂ ਪਾਸ ਕਰਕੇ ਲੈ ਕੇ ਆਇਓ, ਥਣਾਂ ਦੀ ਬਿਲਕੁਲ ਓਕੇ ਆ ਜੀ।
ਹਾਂਜੀ, ਆਪਾਂ ਪਾਸ ਕੀਤੀ, ਜਿਹੜਾ ਵੀਰ ਆਵੇ ਆਪਦੀ ਪਾਸ ਕਰਕੇ ਜਾਵੇ, ਆਪਣੇ ਵੱਲੋਂ ਗਰੰਟੀ, ਅਗਲਾ ਵੀ ਪਾਸ ਕਰਕੇ ਜਾਵੇ, ਠੀਕ ਹੈ।
ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਹਜੇ ਤਕਰੀਬਨ 15 ਦਿਨ ਲੈ ਜਾਣੇ ਨੇ ਸੂਣ ਦੇ ਵਿੱਚ। ਬਾਕੀ ਜਦੋਂ ਤੁਸੀਂ ਆਓ ਮੌਕੇ 'ਤੇ, ਤਸੱਲੀ ਜਿਹੜੀ ਆ ਤੁਸੀਂ ਉਹ ਆਪਦੀ ਟਿੱਪ ਕੇ ਕਰ ਲਿਓ, ਜਿੱਦਾਂ ਮਰਜ਼ੀ ਤਸੱਲੀ ਕਰ ਲਿਓ। ਜਿਹੜੇ ਮੇਰੇ ਵੀਰ ਕਈ ਅਣਜਾਣ ਹੋਣ, ਉਹ ਆਪਦੇ ਨਾਲ ਕਿਤੇ ਨਾ ਕਿਤੇ ਐਕਸਪਰਟ ਬੰਦਾ ਵੀ ਲਿਆ ਸਕਦੇ ਨੇ, ਕੋਈ ਤਜਰਬੇਕਾਰ ਬੰਦਾ।
ਆਪਦੀ ਤਸੱਲੀ ਕਰਕੇ ਜਾਣ, ਆਪਾਂ ਨੂੰ ਇਹਨੂੰ ਵੀ
ਆਪਦੀ ਤਸੱਲੀ ਤੁਸੀਂ ਖੁਦ ਨੇ ਆਪ ਕਰਨੀ ਆ। ਮੇਰਾ ਕੰਮ ਵੀਡੀਓ ਬਣਾਉਣ ਦਾ ਦੋਸਤੋ, ਮੈਂ ਵੀਡੀਓ ਬਣਾਤੀ ਆ। ਵੀਰ ਹੋਣਾਂ ਦਾ ਵਪਾਰ ਦਾ ਕੰਮ, ਉਹਨਾਂ ਆਪਣੇ ਕਿੱਲੇ 'ਤੇ ਲਿਆਂਦੀ ਹੈ ਚੀਜ਼, ਬਿਲਕੁਲ ਅੱਗੋਂ ਤਸੱਲੀ ਕਰਕੇ ਲਿਆਂਦੀ ਹੈ, ਤੁਸੀਂ ਵੀ ਅੱਗੋਂ ਤਸੱਲੀ ਕਰਕੇ ਹੀ ਲੈ ਕੇ ਜਾਣੀ। ਬਾਕੀ ਖੂਬਸੂਰਤ ਜਦੋਂ ਤੁਸੀਂ ਆਓਗੇ ਤੁਹਾਨੂੰ ਹੋਰ ਵੀ ਸੰਤੁਸ਼ਟੀ ਹੋਵੇਗੀ ਜਿਹੜੀ ਇਹ ਮੱਝ ਵੇਖ ਕੇ। ਨੀਲੀ ਰਾਵੀ ਦੇ ਵਿੱਚ ਦੋਸਤੋ ਪਿਓਰ ਮੱਝ ਹੈਗੀ ਆ। ਇੱਕ ਵਾਰੀ ਜਗਰਾਜ ਵੀਰ ਜੀ ਨੰਬਰ ਸਾਨੂੰ ਇੱਕ ਵਾਰੀ ਫੇਰ ਬੋਲ ਕੇ ਦੱਸ ਦਈਏ
9476 66502।
ਜੀ। ਠੀਕ ਆ ਜੀ। ਸੋ ਕਿਸਾਨ ਵੀਰੋ, ਇਹ ਵੀਰਾਂ ਦੇ ਨੰਬਰ ਨੇ, ਸੰਪਰਕ ਕਰਕੇ ਕਿਸੇ ਟਾਈਮ ਵੀ ਤੁਸੀਂ ਵੀਰ ਹੋਣਾਂ ਨਾਲ ਬਾਤਚੀਤ ਕਰਕੇ ਆਪਣਾ ਜਿਹੜਾ ਸੌਦਾ ਕਰ ਸਕਦੇ ਹੋ ਵੀਰ ਹੋਣਾਂ ਦੇ ਨਾਲ। ਬਾਕੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸੋ Rajsandhu farming YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਣ ਜੀ ਸਭ ਤੋਂ ਪਹਿਲਾਂ।